ਸ੍ਰੀ ਗੁਰੂ ਜੀ ਮੈਂ ਤੁਹਾਡਾ ਆਪਣਾ ਸਬਸਪੈਕਟਰ ਸ਼ੋਕ ਚਾਹਾਂ ਇੱਕ ਦਿਨ ਪਹਿਲੇ ਮੈਂ ਇੱਕ ਵੀਡੀਓ ਪਾਈ ਸੀ ਕਿ ਸਾਨੂੰ ਕਿਸੇ ਦਾ ਮੋਬਾਈਲ ਫੋਨ ਜਿਹੜਾ ਆਈਫੋਨ ਮਿਲਿਆ ਸੀ ਤੁਸੀਂ ਦੇਖ ਰਹੇ ਹੋ ਇਹ ਭਾਈ ਸਾਹਿਬ ਇਹ ਭਾਈ ਸਾਹਿਬ ਉਹਨੇ ਜਿਨ੍ਹਾਂ ਦਾ ਇਹ ਫੋਨ ਹੈ ਤੇ ਡੱਬਾ ਲਿਆਂਦਾ ਜੀ ਨਾਲ ਤੁਸੀਂ ਤੇ ਉਹ ਡੱਬਾ ਤੇ ਨਾਲ ਮੈਡਮ ਆਏ ਨੇ ਇਹਨਾਂ ਦੇ ਕੋਈ ਰਿਸ਼ਤੇਦਾਰ ਨੇ ਤੇ ਇਹ ਆਈਫੋਨ ਦਾ ਡੱਬਾ ਹੈ ਤੇ ਇਹਦੇ ਨਾਲ ਜਿਹੜਾ ਅਸੀਂ ਈ.ਐਮ.ਆਈ ਮਿਲਾਨ ਕਰਾਂਗੇ ਸਭ ਤੋਂ ਪਹਿਲੇ ਅਸੀਂ ਇਹਨੂੰ ਫੋਨ ਦਿਖਾ ਰਹੇ ਹਾਂ ਜਿਹੜੀ ਆ ਤੁਸੀਂ ਫੋਟੋ ਵੇਖ ਰਹੇ ਹੋ ਤੁਹਾਡੀ ਹੈ ਜੀ ਇਹਦਾ ਪਾਸਵਰਡ ਖੋਲ ਕੇ ਦਿਖਾਓ ਆਪਾਂ ਨੇੜੇ ਕਰ ਦਿਓ ਜੀ ਉਹ ਚੇਂਜ ਕਰ ਲਿਓ ਵੀਡੀਓ ਤੇ ਤੁਹਾਡਾ ਪਾਸਵਰਡ ਆ ਗਿਆ ਹਾਂ ਜੀ ਤੇ ਜਿਹੜੀ ਅਸੀਂ ਵੀਡੀਓ ਪਾਈ ਸੀ ਸਾਡਾ ਮੇਨ ਮਕਸਦ ਸੀ ਕਿ ਜਿਹੜਾ ਕਿਸੇ ਦਾ ਗਮ ਹੋਇਆ ਫੋਨ ਹੈ ਉਹਦੇ ਤੱਕ ਮਿਲ ਸਕੇ ਤੇ ਇਹ ਜਿਹੜੇ ਭਾਈ ਸਾਹਿਬ ਨੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਹਰਨਪੁਰ ਦੇ ਰਹਿਣ ਵਾਲੇ ਨੇ ਤੁਸੀਂ ਪੈਂਚੀ ਕਿੱਥੋਂ ਦੇ ਮਲੋਤ ਦੇ ਰਹਿਣ ਵਾਲੇ ਨੇ ਇਹ ਤੇ ਜਦੋਂ ਇਹ ਫੋਨ ਮੈਨੂੰ ਡਿੱਗਿਆ ਮਿਲਿਆ ਮੈਂ ਵੀਡੀਓ ਪਾਈ ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਆਂ ਉੱਥੋਂ ਮੈਂ ਗੱਡੀ ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ ਇਹਨੇ ਦੱਸਿਆ ਕਿ ਮੇਰਾ ਫੋਨ ਹੀ ਹੈ ਜਿਹੜਾ ਖੰਨੇ ਲਾਗੇ ਮਲੋਤ ਕੋਲ ਡਿੱਗਿਆ ਸੀ ਇਹਨਾਂ ਦੀ ਜਿਹੜੀ ਗੁੰਮਸ਼ੁਦਗੀ ਵੀ ਉੱਥੇ ਲਿਖਾਈ ਹੋਈ ਸੀ ਇਹਨਾਂ ਨੂੰ ਜਿਹੜਾ ਇਹਨਾਂ ਦੀ ਇਮਾਨਤ ਹੈ ਇਹਨਾਂ ਨੂੰ ਦੇ ਰਿਆਂ ਹਾਲੋ ਭਾਈ ਸਾਹਿਬ ਈ ਨਾਮ ਇਹ ਤੁਹਾਡਾ ਮੇਰਾ ਨਾਮ ਮੁਹੰਮਦ ਸਲਾਉਦੀਨ ਹੈ ਜੀ ਮੁਹੰਮਦ ਸਲਾਉਦੀਨ ਹਾਂ ਜੀ ਕਿੱਥੋਂ ਤੁਸੀਂ ਕਿਹੜੀ ਜਗ੍ਹਾ ਤੋਂ ਆਈ ਐਮ ਫਰਮ ਸਾਰੰਗਪੁਰ ਤੇ ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਗਾ ਤੇ ਸਾਡੇ ਇਹ ਬਹੁਤ ਵਧੀਆ ਅਫਸਰ ਨੇ ਮੈਂ ਬਹੁਤ ਬਹੁਤ ਜਿੰਨਾ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੁੰਗਾ ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ ਚ ਪਿਆ ਸੀ ਤੇ ਜਿਹੜਾ ਸਾਨੂੰ ਰਿਸਿਵ ਹੋ ਚੁਕਾ ਹੈ ਕੰਪਲੀਟਲੀ ਇਹ ਗੁੱਡ ਕੰਡੀਸ਼ਨ ਚ ਜਿਹੜੇ ਮੈਂ ਜਾਇਜਮਤ ਤੋਂ ਡਿਗੇਆ ਸੀ ਐਜਾ ਮੈਨੂੰ ਲੱਗ ਗਿਆ ਤੇ ਮੈਂ ਇਹਨਾਂ ਦਾ ਬਾਰ-ਬਾਰ ਸ਼ੁਕਰੀਆ ਅਦਾ ਕਰਨਾ ਚਾਹੂਗਾ ਥੈਂਕ ਯੂ ਸਰ ਥੈਂਕ ਯੂ ਨਹੀਂ ਜੀ ਵੀਰ ਜੀ ਧੰਨਵਾਦ ਤੁਹਾਡਾ ਇੰਨੀ ਬਹੁਤ ਆ ਵੀ ਸਾਡੇ ਬੱਚੇ ਦਾ ਫੋਨ ਮਿਲ ਗਿਆ ਚਲੋ ਸਾਡੀ ਡਿਊਟੀ ਬਣਦੀ ਸੀ ਤੇ ਮੈਂ ਹਰ ਇੱਕ ਨਾਗਰਿਕ ਨੂੰ ਇਹੀ ਫੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿਗਿਆ ਹੋਇਆ ਕਿ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ ਕੋਸ਼ਿਸ਼ ਕਰੋ ਅਗਲੇ ਤੱਕ ਪਛਾਣਨ ਤੇ ਮੇਰੀ ਖੁਸ਼ੀ ਮਿਲੀ ਤੇ ਤੁਹਾਨੂੰ ਸਾਡੇ ਨੂੰ ਇਹ ਫੋਨ ਮਿਲਿਆ ਤੇ ਇਹਦਾ ਬਹੁਤ ਜ਼ਰੂਰੀ ਡਾਟਾ ਸੀ ਜੀ ਵੀਡੀਓ ਫੋਟੋਸ ਫੈਮਿਲੀ ਡਾਟਾ ਔਰ ਬੈਂਕਿੰਗ ਫੋਟੋ ਵੀ ਹੋਈ ਸੀ ਧੰਨਵਾਦ ਜੀ ਜੈ ਹਿੰਦ ਭਾਈ ਸਾਹਿਬ ਫੋਨ ਜ਼ਫਰ ਦੀ ਖੁਸ਼ੀ ਸਾਡੇ ਲਈ ਕੁਝ ਲੈ ਕੇ ਆਏ ਨੇ ਤੇ ਇਹ ਇਹ ਸ਼ਿਰਮਲ ਕਹਿੰਦੇ ਨੇ ਇਹਨਾਂ ਨੂੰ ਸ਼ਿਰਮਲ ਕਹਿੰਦੇ ਨੇ ਇਹ ਮਿੱਠਾ ਹੁੰਦਾ ਬਹੁਤ ਹਾਂ ਇਹ ਮਠਾਈ ਲੈ ਕੇ ਆਏ ਨੇ ਸਾਡੇ ਲਈ ਬਹੁਤ ਨੱਪਣ ਦੀ ਖੁਸ਼ੀ ਤੇ ਚਲੋ ਹਰ ਬੰਦੇ ਨੂੰ ਚਾਹ ਹੁੰਦਾ ਹੈ ਧੰਨਵਾਦ ਵਾਹੀ ਜੀ ਤੁਸੀਂ ਸਾਡੇ ਲਈ ਗਿਫਟ ਲੈ ਕੇ ਆਏ ਸਾਨੂੰ ਬਹੁਤ ਮਿੱਠਾ ਕਰਾਇਆ ਤੇ ਅੱਗੇ ਵਾਸਤੇ ਆਪਣਾ ਜਿਹੜਾ ਖੂਨ ਹੈ ਸੰਭਾਲ ਕੇ